ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Raula Junction ਤੇ। ਕਈ ਵਾਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸ਼ੌਂਕ ਹੀ ਮੌਤ ਦੀ ਸਭ ਤੋਂ ਵੱਡੀ ਵਜ੍ਹਾ ਬਣ ਜਾਂਦਾ ਹੈ। ਅੱਜ ਪੰਜਾਬ ਦਾ ਹਰ ਜਵਾਨ, ਹਰ ਦਿਲ ਇੱਕੋ ਨਾਮ ਲੈ ਰਿਹਾ ਹੈ, Rajvir Jawanda. ਉਹ ਗਾਇਕ ਜਿਸ ਨੇ ਆਪਣੀ ਆਵਾਜ਼ ਨਾਲ ਲੋਕਾਂ ਦੇ ਦਿਲ ਜਿੱਤੇ ਤੇ ਆਪਣੀ ਰਾਈਡ ਨਾਲ ਜ਼ਿੰਦਗੀ ਹਾਰ ਗਿਆ। ਰਾਜਵੀਰ ਨੂੰ ਸਿਰਫ ਗਾਉਣ ਦਾ ਹੀ ਨਹੀਂ, ਰਾਈਡ ਕਰਨ ਦਾ ਵੀ ਪਾਗਲਪਨ ਸੀ। ਜਿਸ ਤਰ੍ਹਾਂ ਕੋਈ ਬੱਚਾ ਖਿਡੌਣਾ ਵੇਖ ਕੇ ਖੁਸ਼ ਹੁੰਦਾ ਹੈ, ਉਹ BMW ਦੀ ਮੋਟਰਸਾਈਕਲ ਵੇਖ ਕੇ ਮੁਸਕਰਾ ਦਿੰਦਾ ਸੀ। ਉਹਦੀ ਆਖਰੀ ਬਾਈਕ ਸੀ BMW R1250 GS Adventure, ਇੱਕ ਐਡਵੈਂਚਰ ਟੂਰ ਬਾਈਕ ਜਿਸ ਦੀ ਕੀਮਤ ਲਗਭਗ 22 ਲੱਖ ਤੋਂ ਉੱਪਰ ਹੈ। ਇਹ ਬਾਈਕ ਆਮ ਨਹੀਂ, 1250 ਸੀਸੀ ਦਾ ਬੀਸਟ ਇੰਜਨ, 136 ਹਾਰਸ ਪਾਵਰ, 6 ਗੇਅਰ ਟਰਾਂਸਮਿਸ਼ਨ ਨਾਲ 0 ਤੋਂ 100 ਕਿਲੋਮੀਟਰ ਸਿਰਫ 3.5 ਸੈਕਿੰਡ ਵਿੱਚ, ਤੇ ਇਸ 'ਚ ਆਟੋਮੈਟਿਕ ਸਟੈਬਿਲਿਟੀ ਕੰਟਰੋਲ ਤੇ ਫੁੱਲ ਐਡਵੈਂਚਰ ਸਸਪੈਂਸ਼ਨ ਸਿਸਟਮ, ਜਿੱਥੇ ਵੀ ਲੈ ਜਾਓ ਇਹ ਨਹੀਂ ਰੁਕਦੀ। ਤੇ ਇਸ ਬਾਈਕ ਤੇ ਰਾਜਵੀਰ ਨੇ ਆਪਣੇ ਨਾਮ ਦੀ ਕਸਟਮ ਪਲੇਟ ਲਗਾਈ ਹੋਈ ਸੀ, RJ1250। ਉਹ ਕਹਿੰਦਾ ਸੀ, ਇਹ ਸਿਰਫ ਬਾਈਕ ਨਹੀਂ, ਇਹ ਮੇਰੀ ਫਰੀਡਮ ਹੈ। ਹਰ ਰਾਈਡ ਉਸ ਲਈ ਥੈਰੇਪੀ ਸੀ। ਜਦ ਉਹ ਹੈਲਮਟ ਪਾਉਂਦਾ, ਜੈਕਟ ਬੰਨ੍ਹਦਾ, ਦੁਨੀਆ ਪਿੱਛੇ ਰਹਿ ਜਾਂਦੀ ਸੀ। ਉਹਦਾ ਸੂਟ ਸੀ riding gear, black plus grey adventure jacket, knee protection pads, gloves ਤੇ ਰੀਇਨਫੋਰਸ ਬੂਟਸ, ਬਿਲਕੁਲ ਉਹੀ ਜਿਹੜੇ ਪ੍ਰੋਫੈਸ਼ਨਲ ਰਾਈਡਰਸ ਪਾਉਂਦੇ ਨੇ। ਇਹ ਗੇਅਰ ਸੁਰੱਖਿਆ ਲਈ ਬਣਿਆ ਸੀ, ਪਰ ਕਿਸਮਤ ਨਾਲ ਕੌਣ ਜੰਗ ਜਿੱਤ ਸਕਦਾ ਹੈ? 27 ਸਤੰਬਰ 2025 ਨੂੰ ਰਾਜਵੀਰ ਹਿਮਾਚਲ ਦੇ ਵਾਦੀ ਰਾਹੀਂ ਸਫ਼ਰ ਤੇ ਸੀ। ਹਵਾ ਠੰਡੀ ਸੀ, ਰਸਤਾ ਖੂਬਸੂਰਤ ਸੀ ਤੇ ਉਹ ਆਪਣੀ ਆਵਾਜ਼ ਨਾਲ ਹਵਾ ਵਿੱਚ ਗਾਣਾ ਗਾ ਰਿਹਾ ਸੀ। ਪਰ ਇੱਕ ਤੇਜ਼ ਮੋੜ, ਇੱਕ ਛੋਟੀ ਗਲਤੀ ਤੇ ਉਹ BMW R1250 GS Adventure ਹੋ ਗਈ ਬੇਕਾਬੂ। ਸਿਰ ਤੇ ਸਪਾਈਨ ਦੋਵੇਂ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਉਸ ਨੂੰ ਤੁਰੰਤ ਹਸਪੀਟਲ ਲਿਆਂਦਾ ਗਿਆ, ਪਹਿਲਾਂ ਬਾਦੀ ਹਸਪੀਟਲ, ਫਿਰ ਫੋਰਟਿਸ ਮੋਹਾਲੀ। ਡਾਕਟਰਾਂ ਨੇ ਕਿਹਾ, ਦਿਮਾਗ ਵਿੱਚ ਆਕਸੀਜਨ ਨਹੀਂ ਪਹੁੰਚ ਰਿਹਾ, ਸਪਾਈਨ ਫ੍ਰੈਕਚਰ ਹੈ। ਫੈਨਸ, ਦੋਸਤ, ਪਰਿਵਾਰ ਸਭ ਦੁਆ ਕਰਦੇ ਰਹੇ, ਪਰ ਕਿਸਮਤ ਦਾ ਪਹਿਲਾਂ ਹੀ ਲਿਖਿਆ ਸੀ। 8 ਅਕਤੂਬਰ 2025, ਉਹ ਤਾਰੀਖ ਜਦ ਪੰਜਾਬ ਦੀ ਧਰਤੀ ਤੇ ਸੁਰਾਂ ਦਾ ਇੱਕ ਹੋਰ ਤਾਰਾ ਟੁੱਟ ਗਿਆ। ਉਹ ਸੁਰ ਜੋ ਕਿਸਾਨ ਐਂਥਮ, ਮੁਕਾਬਲਾ ਤੇ ਸ਼ਾਨਦਾਰ ਵਰਗੇ ਗੀਤਾਂ ਨਾਲ ਘਰ ਘਰ ਵੱਜਦਾ ਸੀ, ਹੁਣ ਸਿਰਫ ਯਾਦਾਂ ਵਿੱਚ ਰਹਿ ਗਿਆ। ਰਾਜਵੀਰ ਦਾ ਸ਼ੌਂਕ ਉਸ ਦਾ ਪਿਆਰ ਸੀ, ਪਰ ਕਈ ਵਾਰੀ ਪਿਆਰ ਵੀ ਮੌਤ ਦਾ ਕਾਰਨ ਬਣ ਜਾਂਦਾ ਹੈ। ਉਸ ਦੀ BMW bike ਅਜੇ ਵੀ ਖੜੀ ਹੈ, ਇੰਜਣ ਤੇ ਉਸ ਦੇ ਹੱਥਾਂ ਦੇ ਨਿਸ਼ਾਨ ਅਜੇ ਵੀ ਨੇ, ਪਰ ਉਹ ਸਵਾਰ ਹੁਣ ਨਹੀਂ। ਕਹਿੰਦੇ ਨੇ, ਜਿਸ ਨੂੰ ਮਸ਼ੀਨ ਨਾਲ ਇੰਨਾ ਪਿਆਰ ਹੋ ਜਾਵੇ, ਉਹ ਖੁਦ ਮਸ਼ੀਨ ਬਣ ਜਾਂਦਾ ਹੈ। ਤੇ ਰਾਜਵੀਰ ਵੀ ਉਹੀ ਸੀ, ਜਜ਼ਬੇ, ਆਜ਼ਾਦੀ ਤੇ ਹੌਸਲੇ ਦੀ ਮਸ਼ੀਨ। ਅੱਜ ਉਸ ਦੇ ਫੈਨ ਕਹਿੰਦੇ ਨੇ, ਵੀਰ, ਤੂੰ ਰਾਈਡ ਕਰਦਾ ਕਰਦਾ ਤਾਰੇ ਤੱਕ ਚਲਾ ਗਿਆ। ਉਸ ਦੀ BMW ਹੁਣ ਚੁੱਪ ਹੈ, ਪਰ ਪੰਜਾਬ ਦੇ ਦਿਲਾਂ ਵਿੱਚ ਉਹਦੀ ਥਰੋਟ ਆਵਾਜ਼ ਅਜੇ ਵੀ ਗੂੰਜਦੀ ਹੈ। ਉਸ ਨੇ ਸਾਨੂੰ ਦਿਖਾਇਆ ਕਿ ਸ਼ੌਂਕ ਕਿਵੇਂ ਜਿਉਣੇ ਨੇ ਤੇ ਕਿਸੇ ਸ਼ੌਂਕ ਨੂੰ ਕਿੰਨਾ ਪਿਆਰ ਕਰਨਾ ਹੈ, ਬਸ ਹੱਦ ਤੋਂ ਥੋੜਾ ਘੱਟ।
Rajvir Jawanda ਸਿਰਫ ਇੱਕ ਸਿੰਗਰ ਨਹੀਂ, ਇੱਕ ਜ਼ਿੰਦਗੀ ਦਾ ਸਬਕ ਸੀ। ਸ਼ੌਂਕ ਕਰੋ ਪਰ ਸੁਰੱਖਿਆ ਨਾਲ ਕਰੋ, ਕਿਉਂਕਿ ਜ਼ਿੰਦਗੀ ਗੀਤਾਂ ਵਾਂਗ ਇੱਕ ਵਾਰ ਹੀ ਮਿਲਦੀ ਹੈ। Rest in peace Rajvir Jawanda, Punjab will never forget you. ਜੇ ਤੁਸੀਂ ਵੀ ਰਾਜਵੀਰ ਦੇ ਗੀਤਾਂ ਨਾਲ ਜੁੜੇ ਹੋ ਤਾਂ ਕਮੈਂਟ ਕਰੋ ਰਾਜਵੀਰ ਅਮਰ ਰਹੇ ਲਿਖਣਾ ਨਾ ਭੁੱਲਣਾ। ਤਾਂ ਦੋਸਤੋ, ਇਹ ਸੀ ਅੱਜ ਦੀ video Rajvir Jawanda ਤੇ। ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਜੇ ਤੁਹਾਨੂੰ video ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਦ ਤੱਕ ਲਈ ਧੰਨਵਾਦ ਜੀ।